ਧਨ ਦਾ ਮੰਗਤਾ ਮੰਗਤਾ ਜਮਿਆ, ਮੰਗਤਾ ਜੀਵਿਆ, ਮੰਗਤਾ ਹੀ ਮਰ ਗਿਆ, ਕਿਉਂਕਿ ਲੋਭ ਕਦੀ ਸ਼ਾਂਤ ਨਹੀਂ ਹੁੰਦਾ। ਨਾਮ ਦਾ ਮੰਗਤਾ ਅਗਰ ਨਹੀਂ ਵੀ ਮਿਲਿਆ, ਇਹ ਮੰਗਤਾ ਵੀ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਨਾਮ ਦੇ ਮੰਗਣ ਦੇ ਚ ਇਤਨਾ ਰਸ ਹੋਵੇ ਤੇ ਮਿਲ ਜਾਵੇ ਤੇ ਫਿਰ ਕਿਤਨਾ ਰਸ ਹੋਏਗਾ। ਨਾਮ ਦੇ ਮੰਗਣ ਦੇ ਜੇ ਇਤਨੀ ਪਵਿੱਤਰਤਾ ਹੋਵੇ ਤੇ ਜਦ ਮਿਲ ਜਾਏ ਤਾਂ ਕਿਤਨੀ ਪਵਿੱਤਰਤਾ ਹੋਵੇਗੀ। ਨਾਮ ਦੇ ਮੰਗਣ ਦੇ ਚ ਮਨੁੱਖ ਇਤਨਾ ਸ਼ਕਤੀਸ਼ਾਲੀ ਹੋ ਜਾਏ, ਜਿਸ ਨੂੰ ਅਸੀਂ ਮੰਗਣਾ ਕਹਿੰਦੇ ਆ ਨਾ, ਕਈ ਮੈਨੂੰ ਕਹਿੰਦੇ ਨੇ ਨਾਮ ਦਾਨ ਦਿਓ, ਮੈਂ ਕਿ ਕੱਖ ਨਹੀਂ ਤੁਸੀਂ ਸੁਣਿਆ ਕਥਾ ਨੂੰ। ਫਿਰ ਇਹ ਨਿਜ ਪਦ ਦਾਤਾ ਕੇਵਲ ਪਰਮਾਤਮਾ ਹੈ, ਉਸੇ ਦੇ ਭਿਖਾਰੀ ਬਣੋ। ਜਿਸ ਦਿਨ ਪਰਮਾਤਮਾ ਦੇ ਭਿਖਾਰੀ ਬਣ ਗਏ, ਉਸ ਦਿਨ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਬਣ ਜਾਓਗੇ। ਸੰਸਾਰ ਦੇ ਭਿਖਾਰੀ ਬਣੇ, ਮਰਦੇ ਦਮ ਤੱਕ ਭਿਖਾਰੀ ਰਹੋਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਭਿਖਾਰੀ ਹੋ ਕੇ ਹੀ ਮਰੋਗੇ। ਉਸ ਦੇ ਭਿਖਾਰੀ ਬਣੋ, ਉਹਦੇ ਭਿਖਾਰੀ ਬਾਦਸ਼ਾਹਾਂ ਦੇ ਬਾਦਸ਼ਾਹ।